ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰੀਏ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਦੂਜੇ ਹੀ ਦਿਨ ਚਰਨਾ ਗਜ਼ਾ ਲੈਣ ਸੰਤੋਖ ਕੇ ਘਰ ਆਇਆ। ਜਦੋਂ ਉਹਨੂੰ ਪਤਾ ਲੱਗਿਆ ਕਿ ਨਸੀਬ ਨੇ ਮੁੰਡੇ ਨੂੰ ਜਨਮ ਦਿੱਤਾ, ਉਹ ਬਹੁਤ ਖੁਸ਼ ਹੋਇਆ। ਨਸੀਬ ਨੂੰ ਬਾਹਰ ਵਧਾਇਆ ਗਿਆ। ਸਭ ਤੋਂ ਪਹਿਲਾਂ ਸਾਰਾ ਹੀ ਟੱਬਰ ਝਿੜੀ ਵੱਲ ਮੱਥਾ ਟੇਕਣ ਗਿਆ। ਗੁਰਵਿੰਦਰ ਸਵਾ ਮਹੀਨੇ ਦਾ ਹੋ ਗਿਆ ਸੀ। ਰਾਣੋ ਨੂੰ ਉਹਦੇ ਭਰਾ ਦੇ ਸਹੁਰੇ ਪਿੰਡ ਛੱਡ ਆਈ ਸੀ, ਕਿਉਂਕਿ ਨਸੀਬ ਹੁਣ ਕੰਮ ਧੰਦੇ ਕਰਨ ਲੱਗ ਪਈ ਸੀ। ਮੁੜ ਤੋਂ ਘਰ ਵਿੱਚ ਖੁਸ਼ੀਆਂ ਨੇ ਪੈਰ ਪਸਾਰੇ ਸੀ। ਸੰਤੋਖ, ਨੈਬਾ ਤੇ ਬਲਵੀਰ ਮੁੰਡੇ ਨੂੰ ਵਾਰੋ-ਵਾਰੀ ਗੋਦੀ ਖਿਡਾਉਂਦੇ ਰਹਿੰਦੇ। ਸੰਤੋਖ ਨਸੀਬ ਦਾ ਬਹੁਤ ਖਿਆਲ ਰੱਖਦਾ ਤੇ ਕਹਿੰਦਾ ਕਿ ਜੇ ਅੱਜ ਸਾਡੇ ਮਾਂ-ਪਿਓ ਜਿਉਂਦੇ ਹੁੰਦੇ, ਉਹ ਤੇਰੀ ਕਿੰਨੀ ਦੇਖਭਾਲ ਕਰਦੇ। ਮੁੰਡੇ ਨੂੰ ਵੇਖ ਉਹਨਾਂ ਦੇ ਤਾਂ ਧਰਤੀ ਪੈਰ ਨਹੀਂ ਸੀ ਲੱਗਣੇ। ਪਰ ਨਸੀਬ ਜਿਹੀ ਔਰਤ ਆਂਢ ਗੁਆਂਢ 'ਚ ਕਿਤੇ ਨਹੀਂ ਸੀ। ਸਾਰੇ ਹੀ ਨਸੀਬ ਦੀਆਂ ਸਿਫਤਾਂ ਕਰਦੇ ਨਹੀਂ ਸੀ ਥੱਕਦੇ। ਭਾਵੇਂ ਜੀਤ ਨੇ ਜ਼ੋਰ ਲਾ ਲਿਆ ਸੀ ਨਸੀਬ ਨੂੰ ਬਦਨਾਮ ਕਰਨ ਦਾ, ਪਰ ਕਿਸੇ ਨੇ ਵੀ ਨਸੀਬ ਨੂੰ ਮਾੜਾ ਨਹੀਂ ਸੀ ਕਿਹਾ। ਬੱਗੇ ਵਰਗੇ ਜੀਤ ਦੀਆਂ ਅਜਿਹੀਆਂ ਗੱਲਾਂ ਤੇ ਕਚੀਚੀਆਂ ਲੈਂਦੇ, ਪਰ ਜੀਤ ਵਰਗੇ ਮਸਟੰਡੇ ਬੰਦੇ ਤੋਂ ਪਾਸਾ ਹੀ ਰੱਖਣਾ ਬਿਹਤਰ ਸਮਝਦੇ। ਜੀਤ ਤੇ ਮੱਘਰ ਨਿਆਈਂ ਵਾਲੇ ਖੇਤ ਦਾਰੂ ਕੱਢ ਹੀ ਪੀ ਰਹੇ ਸੀ। ਜੀਤ, ਇਹ ਮੱਘਰਾ, ਇਸ ਗੱਲ 'ਚ ਮੇਰੀ ਹੱਦ ਕਾ, ਉਹ ਟਿੱਡੀ ਜਿਹੀ ਜਨਾਨੀ ਕਿਵੇਂ ਵੀ ਮੇਰੇ ਕਾਬੂ ਨਹੀਂ ਆਉਂਦੀ। ਮੱਘਰ, ਓਏ ਹੁਣ ਤਾਂ ਛੱਡ ਦੇ ਖਹਿੜਾ, ਉਹ ਤਾਂ ਇੱਕ ਜਵਾਕ ਦੀ ਮਾਂ ਬਣ ਗਈ, ਪਰ ਤੇਥੋਂ ਲੋਟ ਨਹੀਂ ਆਈ। ਜੀਤ, ਖਹਿੜਾ ਨਹੀਂ ਛੱਡਦਾ ਜੱਟ, ਬਦਲਾ ਤਾਂ ਮੈਂ ਲੈ ਕੇ ਹਟਣਾ, ਨਾਲੇ ਤੈਨੂੰ ਨਹੀਂ ਪਤਾ ਓਏ ਮੱਘਰਾ, ਜਵਾਕ ਹੋਏ ਤੋਂ ਬਾਅਦ ਜਨਾਨੀ ਹੋਰ ਜਵਾਨ ਹੋ ਜਾਂਦੀ ਆ। ਦੋਵੇਂ ਹੱਸਣ ਲੱਗੇ। ਖਿੜਮੀ ਜਿਹੀ ਰੁੱਤ, ਸਾਉਣ ਦਾ ਮਹੀਨਾ, ਹਰ ਪਾਸੇ ਰੌਣਕ ਲੱਗੀ ਹੋਈ ਸੀ। ਸੰਤੋਖ ਨੇ ਮੁੰਡੇ ਹੋਣ ਦੀ ਖੁਸ਼ੀ 'ਚ ਝਿੜੀ 'ਚ ਅਖੰਡ ਪਾਠ ਰਖਵਾਇਆ ਸੀ। ਚਰਨਾ ਨਸੀਬ ਨੂੰ ਖੁਸ਼ ਵੇਖ ਬਹੁਤ ਹੀ ਖੁਸ਼ ਸੀ। ਪਤਾ ਨਹੀਂ ਕਿਉਂ ਨਸੀਬ ਨਾਲ ਉਹਨੂੰ ਵੱਖਰੀ ਜਿਹੀ ਖਿੱਚ ਸੀ। ਜਦੋਂ ਵੀ ਉਹ ਨਸੀਬ ਨੂੰ ਵੇਖ ਲੈਂਦਾ, ਉਹਦਾ ਚਿੱਤ ਖੁਸ਼ ਹੋ ਜਾਂਦਾ। ਹਰ ਕੰਮ ਉਹ ਪੂਰੇ ਜੋਸ਼ ਨਾਲ ਕਰਨ ਲੱਗ ਪੈਂਦਾ ਸੀ। ਝਿੜੀ ਵਿੱਚ ਵੱਡੇ ਵੱਡੇ ਬੋਹੜ ਤੇ ਪਿੱਪਲ, ਹੋਰ ਵੀ ਬਹੁਤ ਸਾਰੇ ਦਰਖਤ ਤੇ ਉਹਨਾਂ ਉੱਪਰ ਪਾਏ ਆਲ੍ਹਣਿਆਂ ਵਿੱਚ ਚੀਂ ਚੀਂ ਕਰਦੇ ਨਿੱਕੇ ਬੂਟ ਚਰਨੇ ਨੂੰ ਚੰਗੇ ਲੱਗਦੇ। ਮੋਰ ਤਾਂ ਝਿੜੀ ਦੀ ਰੌਣਕ ਨੂੰ ਹੋਰ ਵਧਾਉਂਦੇ ਸੀ। ਅਖੰਡ ਪਾਠ ਖੁੱਲਣ ਕਰਕੇ ਸੰਤੋਖ ਦਾ ਸਾਰਾ ਗੁਆਂਢ ਝਿੜੀ ਵਿੱਚ ਪਾਠੀ ਬਾਬਿਆਂ ਦੀ ਸੇਵਾ ਕਰਦਾ ਸੀ। ਰਾਣੋ ਤੇ ਧਨਕੁਰ ਦੀ ਕੁੜੀ ਸ਼ਿੰਦਰ ਵੀ ਅਖੰਡ ਪਾਠ ਤੇ ਆਈਆਂ ਹੋਈਆਂ ਸੀ। ਜੀਤ ਤੋਂ ਨਸੀਬ ਦੇ ਚਿਹਰੇ ਤੇ ਖੁਸ਼ੀ ਵੇਖੀ ਨਹੀਂ ਸੀ ਗਈ। ਉਹ ਅਗਲਾ ਕਾਂਡ ਕਰਨ ਲਈ ਤਿਆਰ ਬਰ ਤਿਆਰ ਖੜਾ ਸੀ। ਸਭ ਤੋਂ ਪਹਿਲਾਂ ਉਹਨੇ ਚਰਨੇ ਦੀ ਭਰਜਾਈ ਸ਼ਿੰਦੋ ਨੂੰ ਆਪਣੇ ਕੋਲ ਸੱਦਿਆ ਤੇ ਸਾਰੀ ਗੱਲਬਾਤ ਉਹਨੂੰ ਸਮਝਾਈ। ਲਾਲਚਨ ਸ਼ਿੰਦੋ ਵੀ ਨਸੀਬ ਕੋਲੋਂ ਆਪਣਾ ਬਦਲਾ ਲੈਣਾ ਚਾਹੁੰਦੀ ਸੀ। ਸ਼ਿੰਦੋ ਨੇ ਤੁਰੇ ਜਾਂਦੇ ਬਲਵੀਰ ਨੂੰ ਆਵਾਜ਼ ਮਾਰੀ। ਸ਼ਿੰਦੇ ਨੂੰ ਜਿਵੇਂ ਮਰਦਾਂ ਭਰਮਾਉਣ ਦੀ ਕਲਾ ਗੁੜ੍ਹਤੀ ਵਿੱਚ ਮਿਲੀ ਹੋਵੇ।
ਉਹ ਬਲਵੀਰੇ ਨੂੰ ਕਹਿਣ ਲੱਗੀ ਕਿ ਮੂੰਹ ਹਨੇਰਾ ਜਿਹਾ ਹੋਈ ਜਾਂਦਾ, ਬਲਵੀਰ ਤੂੰ ਐਂ ਕਰ, ਮੈਨੂੰ ਸਾਡੇ ਘਰ ਤੱਕ ਛੱਡ ਕੇ ਆ। ਸ਼ਿੰਦੋ ਨੇ ਬਲਵੀਰੇ ਨੂੰ ਘਰ ਛੱਡ ਕੇ ਆਉਣ ਲਈ ਕਿਹਾ। ਰਾਤ ਦੇ ਹਨੇਰੇ ਵਿੱਚ ਸ਼ਿੰਦੋ ਬੱਲਬ ਵਾਂਗ ਜਗ ਰਹੀ ਸੀ। ਜਦੋਂ ਘਰ ਦੇ ਨੇੜੇ ਜਿਹੇ ਆਏ ਤਾਂ ਬਲਵੀਰ ਨੇ ਕਿਹਾ ਕਿ ਭਾਬੀ, ਹੁਣ ਤਾਂ ਜਾ ਵੜਾ, ਸਾਹਮਣੇ ਹੀ ਆ ਘਰ। ਪਰ ਸ਼ਿੰਦੋ ਨੇ ਕਿਹਾ, ਨਾ ਬਲਵੀਰ, ਘਰੇ ਤੂੰ ਸਾਡੇ ਪਹਿਲੀ ਵਾਰ ਆਇਆ, ਹੁਣ ਤਾਂ ਚਾਹ ਪਾਣੀ ਪੀਤੇ ਬਗੈਰ ਮੈਂ ਹਿੱਲਣ ਨਹੀਂ ਦੇਣਾ। ਸ਼ਿੰਦੋ ਦੇ ਜ਼ਿਆਦਾ ਕਹਿਣ ਤੇ ਬਲਵੀਰ ਘਰੇ ਆ ਗਿਆ ਤੇ ਕਿਹਾ ਕਿ ਭਾਬੀ, ਸਿਰਫ ਪਾਣੀ ਪਿਆ ਦੇ, ਮੈਨੂੰ ਘਰੇ ਉਡੀਕਦੇ ਹੋਣਗੇ। ਸ਼ਿੰਦੋ ਨੇ ਕੰਧੌਲੀ ਤੇ ਪਈ ਗੜਵੀ ਵਿਚਲਾ ਪਾਣੀ ਬਲਵੀਰ ਨੂੰ ਗਲਾਸ ਵਿੱਚ ਪਾ ਫੜਾਇਆ। ਬਲਵੀਰ ਨੂੰ ਪਾਣੀ 'ਚ ਕੁੜੱਤਣ ਜਿਹੀ ਆਈ, ਪਰ ਪੀ ਗਿਆ। ਬਲਵੀਰ, ਭਾਬੀ, ਤੁਹਾਡੇ ਨਲਕੇ ਦਾ ਪਾਣੀ ਮੈਨੂੰ ਕੌੜਾ ਲੱਗਦਾ। ਸ਼ਿੰਦੋ, ਨਾ ਬਲਵੀਰ, ਸਾਡਾ ਪਾਣੀ ਤਾਂ ਬਲਾਈ ਮਿੱਠਾ ਆ, ਲੈ ਵੇਖਾਂ ਪੀ ਕੇ। ਸ਼ਿੰਦੋ ਨੇ ਬਚਿਆ ਹੋਇਆ ਪਾਣੀ ਪੀ ਲਿਆ ਤੇ ਇੱਕਦਮ ਬੋਲੀ, ਓਹੋ ਬਲਵੀਰਿਆ, ਇਹ ਤਾਂ ਤੇਰੇ ਬਾਈ ਨੇ ਦਾਰੂ ਪਾ ਕੇ ਰੱਖੀ ਸੀ, ਮੈਨੂੰ ਪਤਾ ਨਹੀਂ ਸੀ। ਫਿੱਟੇ ਮੂੰਹ ਕੰਜਰ ਦੇ, ਐ ਨੀ ਵੀ ਜੇ ਝੁਲਸਣੀ ਆ ਤਾਂ ਅੰਦਰ ਜਾ ਕੇ ਮਰ ਲਾ। ਸ਼ਿੰਦੋ ਬਲਵੀਰ ਨਾਲ ਜਾਣਬੁੱਝ ਕੇ ਕਹਿਣ ਲੱਗੀ। ਬਲਵੀਰ ਨੇ ਕਿਹਾ ਕਿ ਕੋਈ ਨਾ ਭਾਬੀ, ਬਾਈ ਨੂੰ ਕੀ ਪਤਾ ਸੀ। ਪਰ ਸ਼ਿੰਦੋ ਜਦੋਂ ਨਿਉ ਕੇ ਬਾਲਟੀ ਚੁੱਕਣ ਲੱਗੀ ਤਾਂ ਵੱਡੇ ਗਲਾਮੇ ਵਿੱਚ ਦੀ ਦਿਸਦੀ ਹਿੱਕ ਨੇ ਬਲਵੀਰ ਨੂੰ ਪਾਗਲ ਜਿਹਾ ਕਰ ਦਿੱਤਾ। ਉਹਨੂੰ ਤਰੇਲੀਆਂ ਆਉਣ ਲੱਗੀਆਂ। ਸ਼ਿੰਦੋ ਧਾਰ ਕੱਢਣ ਲੱਗੀ। ਬਲਵੀਰ ਨੂੰ ਆਪਣੇ ਘਰੇ ਆਉਣਾ ਦੁੱਭਰ ਹੋ ਗਿਆ ਸੀ। ਬਲਵੀਰ ਘਰ ਆਉਂਦਾ ਕੁਝ ਨਾ ਕੁਝ ਸੋਚੀ ਗਿਆ, ਪਰ ਇੱਕਦਮ ਆਪਣੇ ਸਿਰ ਨੂੰ ਫੜ ਆਪ ਮੁਹਾਰੇ ਹੀ ਬੋਲਿਆ, ਇਸ ਉਮਰੇ ਮੈਨੂੰ ਕਾਹਦੀ ਜਵਾਨੀ ਫੁੱਟਦੀ ਆ? ਨਾ ਨਾ ਨਾ, ਮੈਂ ਇਹੋ ਜਿਹਾ ਖਿਆਲ ਕਦੇ ਸੋਚ ਵੀ ਨਹੀਂ ਸਕਦਾ। ਫਿਰ ਉਹਨੂੰ ਲੱਗਿਆ ਜਿਵੇਂ ਉਹਦਾ ਹੋਰ ਪਰਛਾਵਾਂ ਉਹਦੇ ਤੇ ਹੱਸਿਆ ਹੋਵੇ ਤੇ ਕਹਿੰਦਾ ਹੋਵੇ, ਤੂੰ ਮਰਦ ਨਹੀਂ, ਤੈਨੂੰ ਰੱਬ ਨੇ ਇੱਥੇ ਡੰਗਰਾਂ ਨਾਲ ਡੰਗਰ ਹੋਣ ਲਈ ਭੇਜਿਆ। ਉਹ ਚਾਰ ਦਿਨ ਦੀ ਜ਼ਿੰਦਗੀ ਆ, ਮਨਾ ਰੰਗਲੀਆਂ। ਬਲਵੀਰ ਦਾ ਮਨ ਭੜਕ ਰਿਹਾ ਸੀ। ਉਸ ਦਾ ਮੂੰਹ ਲਾਲ ਹੋ ਗਿਆ। ਉਹਦੇ ਦਿਮਾਗ ਵਿੱਚ ਬਸ ਇੱਕੋ ਗੱਲ ਘੁੰਮ ਰਹੀ ਸੀ, ਜੋ ਉਹਦੀਆਂ ਅੱਖਾਂ ਨੇ ਵੇਖਿਆ ਸੀ। ਲੱਗਦਾ ਉਹਨੇ ਦਿਮਾਗ ਵਿੱਚ ਕੈਦ ਕਰ ਲਿਆ ਸੀ। ਰਾਤ ਨੂੰ ਸੌਂਦਿਆਂ ਵੀ ਉਹ ਸ਼ਿੰਦੋ ਦੇ ਹੀ ਸੁਪਨੇ ਲਈ ਗਿਆ। ਬਲਵੀਰ ਨੂੰ ਲੱਗਿਆ ਕਿ ਅੱਜ ਦੀ ਰਾਤ ਜਿਵੇਂ ਉਹਨੇ ਸ਼ਿੰਦੋ ਨਾਲ ਮਨਾਈ ਹੋਵੇ। ਨਸੀਬ ਨੂੰ ਬਲਵੀਰ ਓਪਰਾ ਜਿਹਾ ਲੱਗਿਆ, ਪਰ ਉਹਨੂੰ ਬਲਵੀਰ ਤੇ ਨੈਬਾ ਆਪਣੇ ਭਰਾਵਾਂ ਵਰਗੇ ਲੱਗਦੇ ਸੀ, ਜਿਨ੍ਹਾਂ ਤੇ ਉਹਨੇ ਕਦੇ ਸ਼ੱਕ ਨਹੀਂ ਸੀ ਕੀਤਾ। ਬਲਵੀਰ ਦੇ ਮਨ ਵਿੱਚ ਸ਼ਿੰਦੋ ਨੇ ਇੱਕ ਤੜਫ ਪੈਦਾ ਕਰ ਦਿੱਤੀ ਸੀ। ਦੂਜੇ ਦਿਨ ਬਲਵੀਰ ਫਿਰ ਸ਼ਿੰਦੋ ਕੇ ਘਰ ਵੱਲ ਗਿਆ, ਪਰ ਘਰ ਅੱਗੋਂ ਦੀ ਲੰਘ ਗਿਆ। ਸ਼ਿੰਦੋ ਨੇ ਬਲਵੀਰ ਨੂੰ ਵੇਖ ਲਿਆ ਸੀ। ਝਿੜੀ 'ਚ ਅਖੰਡ ਪਾਠ ਸਾਹਿਬ ਖੁੱਲਿਆ ਹੋਣ ਕਰਕੇ ਸਾਰੇ ਜਣੇ ਸ਼ਾਮ ਨੂੰ ਝਿੜੀ ਵਿੱਚ ਇਕੱਠੇ ਹੋ ਪਾਠ ਸੁਣਦੇ ਸਨ। ਝਿੜੀ 'ਚ ਜਦੋਂ ਬਲਵੀਰ ਨੇ ਸ਼ਿੰਦੋ ਨੂੰ ਵੇਖਿਆ ਤਾਂ ਖੁਸ਼ ਹੋ ਗਿਆ। ਸ਼ਿੰਦੋ ਜੀ ਦੇ ਕਹੇ ਅਨੁਸਾਰ ਸਭ ਕੁਝ ਕਰ ਰਹੀ ਸੀ। ਜਦੋਂ ਪ੍ਰਸ਼ਾਦਾ ਤਿਆਰ ਹੋਣ ਲੱਗਿਆ ਤਾਂ ਸ਼ਿੰਦੋ ਨੇ ਧਾਰਾਂ ਕੱਢਣ ਦਾ ਬਹਾਨਾ ਬਣਾਇਆ। ਬਲਵੀਰ ਪਹਿਲਾਂ ਹੀ ਤਿਆਰ ਸੀ ਸ਼ਿੰਦੋ ਨੂੰ ਘਰ ਛੱਡ ਕੇ ਆਉਣ ਲਈ। ਬਲਵੀਰ ਨੇ ਕਿਹਾ ਕਿ ਭਾਬੀ, ਆਜਾ, ਤੈਨੂੰ ਮੈਂ ਘਰ ਛੱਡ ਆਉਣਾ, ਮੈਂ ਵੀ ਘਰੇ ਡੰਗਰਾਂ ਨੂੰ ਵੇਖਣਾ।
ਅੱਜ ਬਲਵੀਰ ਸ਼ਿੰਦੋ ਦੇ ਬਿਨਾਂ ਕਹੇ ਹੀ ਅੰਦਰ ਆ ਗਿਆ ਤੇ ਸ਼ਿੰਦੋ ਨੂੰ ਕਹਿਣ ਲੱਗਿਆ, ਭਾਬੀ, ਕੀ ਆ ਤੇਰੇ 'ਚ ਇਹੋ ਜਿਹਾ? ਮੈਂ ਜਦੋਂ ਦਾ ਤੈਨੂੰ ਵੇਖਿਆ ਬਸ ਤੇਰੇ 'ਚੋਂ ਧਿਆਨ ਨਹੀਂ ਨਿਕਲਦਾ। ਅਸਲੀ ਦੁਨੀਆ ਤਾਂ ਮੈਨੂੰ ਤੇਰੇ ਵੇਖਣ ਤੋਂ ਬਾਅਦ ਪਤਾ ਲੱਗੀ ਆ। ਸ਼ਿੰਦੋ, ਤਾਂ ਹੀ ਕਹਿੰਦੇ ਹੁੰਦੇ ਆ ਵਿਆਹ ਜ਼ਰੂਰੀ ਆ। ਤੂੰ ਤਾਂ ਉਹੀ ਕੱਟ ਲਈ ਜ਼ਿੰਦਗੀ, ਸੇ ਸੰਤੋਖ ਵੇਖ ਲਾ ਨਿੱਤ ਨਜ਼ਾਰੇ ਲੈਂਦਾ। ਬਲਵੀਰ ਡਰਦਾ ਡਰਦਾ ਬੋਲਿਆ, ਭਾਬੀ ਮੈਨੂੰ ਤਾਂ ਤੂੰ ਨਿਰਾ ਸ਼ਰਬਤ ਲੱਗਦੀ ਆ, ਇੱਕ ਵਾਰੀ ਤੈਨੂੰ ਘੁੱਟ ਕੇ ਆਪਦੇ ਨਾਲ ਲਾਉਣ ਨੂੰ ਜੀ ਕਰਦਾ। ਸ਼ਿੰਦੋ, ਅਗਲਾ ਕੀ ਕਹੂ ਵੀ ਚਰਨਾ ਬਲਵੀਰ ਦੀ ਭਾਬੀ ਸਾਹਮਣੇ ਬੈਠਾ ਤੇ ਬਲਵੀਰ ਚਰਨੇ ਦੀ ਭਾਬੀ। ਬਲਵੀਰ, ਨਸੀਬ ਭਾਬੀ ਨੂੰ ਗਲਤ ਨਾ ਕਹਿ, ਉਹ ਇਹੋ ਜਿਹੀ ਨਹੀਂ ਹੈ। ਸ਼ਿੰਦੋ, ਫਿਰ ਮੈਂ ਤੈਨੂੰ ਗਲਤ ਲੱਗਦੀ ਆ? ਬਲਵੀਰ, ਤੂੰ ਤਾਂ ਗੁੱਸਾ ਕਰ ਗਈ, ਪਰ ਮੈਂ ਤਾਂ, ਚੱਲ ਛੱਡ, ਪਹਿਲਾਂ ਐਂ ਦੱਸ ਮੇਰਾ ਕੰਮ ਕਰੇਂਗੀ? ਸ਼ਿੰਦੋ, ਤੂੰ ਤਾਂ ਮੈਨੂੰ ਪਹਿਲੇ ਦਿਨੋਂ ਚੰਗਾ ਲੱਗਦਾ ਸੀ, ਪਰ ਡਰਦੀ ਨੇ ਗੱਲ ਨਹੀਂ ਕਰੀ। ਇੰਨਾ ਹੱਟਾ ਕੱਟਾ ਪਿਆ, ਤੈਨੂੰ ਭਲਾ ਕੌਣ ਨਾ ਕਰੂ ਗੱਲ ਕਰਨ ਤੋਂ। ਬਲਵੀਰ ਨੇ ਸ਼ਿੰਦੋ ਦੀਆਂ ਬਾਹਾਂ ਫੜ ਲਈਆਂ, ਪਰ ਸ਼ਿੰਦੋ ਨੇ ਕੋਈ ਵਿਰੋਧ ਨਾ ਕਰਿਆ, ਸਗੋਂ ਆਪ ਉਹਦੀਆਂ ਬਾਹਾਂ ਵਿੱਚ ਢੇਰੀ ਹੋ ਗਈ। ਸ਼ਿੰਦੋ ਚਾਹੁੰਦੀ ਸੀ ਕਿ ਬਲਵੀਰ ਨੂੰ ਉਹਦੀ ਆਦਤ ਪੈ ਜਾਵੇ, ਫਿਰ ਹੀ ਉਹ ਤੇ ਜੀਤ ਆਪਣੀ ਪਲਾਨ ਵਿੱਚ ਕਾਮਯਾਬ ਹੋਣਗੇ। ਚਰਨੇ ਨੂੰ ਚਿੜੀ ਵਾਲੇ ਬਾਬੇ ਨੇ ਪੁੱਛਿਆ ਕਿ ਚਰਨਿਆ, ਜ਼ਿੰਦਗੀ ਐਵੇਂ ਕੱਢਣੀ ਬਹੁਤ ਔਖੀ ਆ, ਤੂੰ ਆਪਦੀ ਸਾਰੀ ਜ਼ਮੀਨ ਬੇਗਾਨੇ ਬੰਦੇ ਨੂੰ ਛੁਡਵਾਉਣ ਲਈ ਬੈ ਕਰ ਦਿੱਤੀ, ਪਰ ਕਿਉਂ? ਚਰਨਾ, ਬਾਬਾ ਜੀ ਬੇਗਾਨੇ ਲਈ ਨਹੀਂ, ਮੈਂ ਤਾਂ ਕਿਸੇ ਆਪਣੇ ਦੀ ਮਦਦ ਲਈ ਕੀਤੀ ਆ, ਰੂਹ ਨੂੰ ਸਕੂਨ ਮਿਲਦਾ ਮੇਰੀ ਨੂੰ। ਸਾਹਮਣੇ ਨਸੀਬ ਆਪਣੇ ਮੁੰਡੇ ਨੂੰ ਗੋਦੀ ਵਿੱਚ ਬਿਠਾ ਦੁੱਧ ਪਿਆ ਰਹੀ ਸੀ। ਹੱਸਦੇ ਨਸੀਬ ਨੂੰ ਵੇਖ ਚਰਨਾ ਰੂਹ ਤੋਂ ਖੁਸ਼ ਹੋਇਆ। ਚਰਨੇ ਨੂੰ ਲੱਗਿਆ ਕਿ ਇਹ ਕਿਹੋ ਜਿਹਾ ਰਿਸ਼ਤਾ ਨਸੀਬ ਨਾਲ, ਕੁਝ ਵੀ ਸਾਂਝਾ ਨਹੀਂ, ਪਰ ਫਿਰ ਵੀ ਨਸੀਬ ਆਪਦੀ ਲੱਗਦੀ ਹੈ। ਕਿਉਂ ਮੈਂ ਉਹਦਾ ਕੋਈ ਦੁੱਖ ਝੱਲ ਨਹੀਂ ਸਕਦਾ? ਚਰਨੇ ਨੂੰ ਪਤਾ ਨਾ ਲੱਗਿਆ ਕਿ ਕਦੋਂ ਨਸੀਬ ਉਹਦੇ ਕੋਲ ਆ ਕੇ ਬੈਠ ਗਈ। ਚਰਨੇ ਨੇ ਜਦੋਂ ਸਾਹਮਣੇ ਨਸੀਬ ਨੂੰ ਵੇਖਿਆ ਤਾਂ ਸੁਰਤ ਜਿਹੀ ਚ ਆਇਆ। ਨਸੀਬ, ਚਰਨਿਆ ਤੇਰਾ ਇਹ ਅਹਿਸਾਨ ਕਿਵੇਂ ਮੋੜੂੰ? ਤੂੰ ਲੋਕਾਂ ਦੀ ਵੀ ਪਰਵਾਹ ਨਹੀਂ ਕੀਤੀ, ਮੇਰਾ ਇੰਨਾ ਸਾਥ ਦਿੱਤਾ, ਬਸ ਤੇਰੇ ਅੱਗੇ ਨਿਮਰਤਾ ਨਾਲ ਹੱਥ ਜੋੜ ਧੰਨਵਾਦ ਕਰ ਸਕਦੀ ਹਾਂ ਚਰਨਿਆ। ਜਦੋਂ ਵੀ ਤੈਨੂੰ ਲੋੜ ਪਈ ਨਸੀਬ ਤੇਰੇ ਕੋਲ ਖੜੀ ਹੋਊ। ਚਰਨਾ, ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇਹ ਦੱਸਣਾ ਸੀ ਵੀ ਮੈਂ ਸੁਣਿਆ ਅੱਜਕੱਲ ਬਲਵੀਰ ਸ਼ਿੰਦੋ ਕੋਲ ਆਉਣ ਜਾਣ ਲੱਗ ਪਿਆ। ਚਰਨੇ ਦੀ ਗੱਲ ਸੁਣ ਕੇ ਨਸੀਬ ਨੇ ਕਿਹਾ ਕਿ ਮੈਨੂੰ ਵੀ ਬਲਵੀਰ ਕੁਝ ਬਦਲਿਆ ਜਿਹਾ ਲੱਗਦਾ। ਕੋਈ ਗੱਲ ਨਹੀਂ ਚਰਨਿਆ, ਤੂੰ ਫਿਕਰ ਨਾ ਕਰ, ਮੈਂ ਬਲਵੀਰ ਦਾ ਆਪ ਖਿਆਲ ਰੱਖੂੰ ਵੀ ਕੀ ਕਰਦਾ। ਸ਼ਿੰਦੋ ਨੇ ਬਲਵੀਰ ਨੂੰ ਆਪਣੀ ਚਾਟ ਤੇ ਲਾ ਲਿਆ। ਇੱਕ ਦਿਨ ਰਾਹ ਵਿੱਚ ਜੀਤ ਟੱਕਰਿਆ ਤੇ ਬਲਵੀਰ ਨੂੰ ਬੋਲਿਆ, ਆ ਬਈ ਬਲਵੀਰ ਸਾਡੇ ਕੋਲ ਬਹਿ ਜਾ। ਬਲਵੀਰ, ਨਹੀਂ ਬਾਈ, ਮੈਨੂੰ ਤਾਂ ਘਰੇ ਬੁਲਾਈ ਜਾਂਦੇ ਆ।
ਜੀਤ, ਘਰੇ ਬੁਲਾਉਂਦੇ ਆ ਜਾਂ ਘਰ ਵਾਲੀ? ਬਲਵੀਰ, ਸਾਡੇ ਕਰਮਾਂ ਵਿੱਚ ਕਿੱਥੇ ਚੂੜੇ ਵਾਲੀ? ਜੀਤ, ਜਿਹੜੇ ਹੱਥਾਂ ਦੀਆਂ ਪੱਕੀਆਂ ਤੂੰ ਖਾਨਾ, ਇਹ ਥੋੜੇ ਦਿਨਾਂ ਲਈ ਹੁੰਦੇ ਆ। ਅਸਲੀ ਸਵਾਦ ਤਾਂ ਆਪਦੀ ਰਨ ਕੋਲੋਂ ਖਾਣ ਦਾ ਆਉਂਦਾ। ਜੇ ਕਹੇ ਤਾਂ ਲਿਆ ਦਈਏ ਤੈਨੂੰ ਵੀ ਚੂੜੇ ਵਾਲੀ, ਫਿਰ ਐਵੇਂ ਬਗਾਨੇ ਘਰਾਂ ਦੀਆਂ ਕੰਧਾਂ ਨਹੀਂ ਟੱਪਣੀਆਂ ਪੈਣੀਆਂ ਤੈਨੂੰ। ਬਲਵੀਰ, ਤੈਨੂੰ ਵੀ ਪਤਾ ਯਾਰ, ਹੁਣ ਮੇਰੀ ਕੋਈ ਉਮਰ ਆ ਵਿਆਹ ਵਾਲੀ? ਜੀਤ, ਬੰਦਾ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ। ਹੁਣ ਵੀ ਤਾਂ ਤੂੰ ਜਾਣਾ ਹੀ ਆ ਸ਼ਿੰਦੋ ਕੋਲ, ਉਹੀ ਤੂੰ ਆਪਦੀ ਬਹੂ ਕੋਲ ਰਿਹਾ ਕਰੇਂਗਾ। ਬਲਵੀਰ, ਚਲ ਕੱਲ ਨੂੰ ਮਿਲਦੇ ਆ ਫਿਰ ਆਪਾਂ ਖੇਤ। ਬਲਵੀਰ ਦਾ ਮਨ ਅੰਦਰੋਂ ਕਿੱਕਲੀਆਂ ਪਾ ਰਿਹਾ ਸੀ ਕਿ ਜੀਤ ਨਾਲ ਵੀ ਸ਼ਿੰਦੋ ਦੀ ਚੰਗੀ ਬਣਦੀ ਆ, ਹੋ ਸਕਦਾ ਇਹਦੇ ਕਹੇ ਉਹ ਛੇਤੀ ਮੇਰਾ ਸਾਕ ਸਿਰੇ ਚਾੜ੍ਹ ਦੇ। ਬਲਵੀਰ ਜਦੋਂ ਘਰੇ ਆਇਆ ਤਾਂ ਨਸੀਬ ਨੇ ਆਵਾਜ਼ ਮਾਰੀ ਤੇ ਗੁਰਵਿੰਦਰ ਨੂੰ ਲਾਡ ਕਰਦੀ ਬੋਲੀ, ਲੈ ਤੇਰਾ ਚਾਚਾ ਤਾਂ ਪਤਾ ਨਹੀਂ ਕਿੱਥੇ ਛੱਲੇ ਬੱਲੇ ਕਰਦਾ ਰਹਿੰਦਾ। ਬਲਵੀਰ ਨੇ ਮੁੰਡੇ ਨੂੰ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਭਾਬੀ ਤੂੰ ਊਈਂ ਨਾ ਮਖੌਲਾਂ ਕਰੀ ਜਾਇਆ ਕਰ, ਮੈਂ ਤਾਂ ਊਈਂ ਗਿਆ ਸੀ ਮਾੜਾ ਜਿਹਾ ਬਾਹਰ। ਨੈਪਾ, ਹੁਣ ਤੇਰਾ ਧਿਆਨ ਘਟ ਗਿਆ ਕੰਮਾਂ 'ਚ, ਬਾਹਰ ਹੀ ਫਿਰਦਾ ਰਹਿਣਾ, ਮੈਂ ਝਿੜੀ 'ਚ ਉਡੀਕੀ ਗਿਆ ਤੈਨੂੰ। ਬਲਵੀਰ ਨੂੰ ਨੈਪੇ ਤੇ ਹਰਖ ਆ ਗਿਆ ਤੇ ਬੋਲਿਆ, ਨਾ ਕੀ ਤਬਾਹੀ ਆ ਗਈ, ਜਿੰਨਾ ਹੁੰਦਾ ਓਨਾ ਕਰ ਲਿਆ ਕਰ ਕੰਮ, ਹੁਣ ਸਾਰੀ ਦਿਹਾੜੀ ਹੀ ਤੁਹਾਡੇ ਮਗਰ ਮਗਰ ਫਿਰਦਾ ਰਿਹਾ। ਗੱਲ ਵਧਦੀ ਵੇਖ ਨਸੀਬ ਨੇ ਕਿਹਾ, ਨਾ ਬਈ ਮੈਂ ਤਾਂ ਊਈਂ ਮਜ਼ਾਕ ਕਰਦੀ ਸੀ, ਤੂੰ ਤਾਂ ਊਈਂ ਹਰਖ ਗਿਆ ਮੇਰੀ ਗੱਲ ਤੋਂ। ਚੱਲ ਆਜੋ ਸਾਰੇ ਜਣੇ ਕੋਲੇ ਬੈਠੋ ਮੇਰੇ, ਸੱਜਰ ਸੂਈ ਮੱਝ ਦੀ ਬੌਲੀ ਬਣਾਈ ਆ। ਰਾਣੋ ਆਪਣੀ ਚੰਗੀ ਭਾਬੀ ਦੇ ਗਲ ਲੱਗ ਗਈ। ਭਾਬੀ ਸੱਚ ਦੱਸਾਂ ਤਾਂ ਜਦੋਂ ਦੀ ਤੂੰ ਆਈ ਆਂ ਇਸ ਘਰ ਦੀ ਰੂਹ ਬਦਲ ਦਿੱਤੀ, ਮੈਨੂੰ ਮੇਰੀ ਮਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਬਸ ਭਾਬੀ ਆਪਣੇ ਘਰ ਦਾ ਥਵਾਕ ਕਦੇ ਟੁੱਟਣ ਨਾ ਦੇ। ਨਸੀਬ, ਕਿਉਂ ਮੇਰੀ ਲਾਡੋ ਚਿੱਤ ਹੌਲਾ ਕਰਦੀ ਆਂ ਆਪਦਾ? ਤੇਰੀ ਮੈਂ ਭਾਬੀ ਨਹੀਂ ਮਾਂ ਹੀ ਆਂ, ਬਾਕੀ ਤੇਰੇ ਭਰਾਵਾਂ ਦਾ ਮੈਂ ਮਰਦੇ ਦਮ ਤੱਕ ਸਾਥ ਦਊਂ। ਸੰਤੋਖ, ਨਸੀਬ ਕੁਰੇ ਲਿਆ ਦੁੱਧ ਬਾਦ। ਬਲਵੀਰ ਆਪਣੇ ਹੀ ਖਿਆਲਾਂ ਵਿੱਚ ਰੁੱਝਿਆ ਹੋਇਆ ਸੀ। ਸ਼ਿੰਦੋ ਤੇ ਜੀਤ ਵਾਲਾ ਸਾਕ ਕਰਵਾਉਣ ਦੀ ਗੱਲ ਉਹ ਦਿਲ ਤੇ ਲਾ ਬੈਠਾ ਸੀ। ਆਪਣੇ ਮਨ ਵਿੱਚ ਹੀ ਸੋਚ ਰਿਹਾ ਸੀ ਕਿ ਸ਼ਿੰਦੋ ਨੂੰ ਤੋਲੇ ਤੋਂ ਉੱਤੇ ਦੇ ਤਾਂ ਕਾਂਟੇ ਕਰਾ ਕੇ ਦਊਂ। ਦੂਜੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਸੀ। ਸਾਰੇ ਹੀ ਬਹੁਤ ਖੁਸ਼ ਪੂਰੀ ਸ਼ਰਧਾ ਭਾਵਨਾ ਨਾਲ ਗੁਰੂ ਮਹਾਰਾਜ ਦੇ ਮੱਥਾ ਟੇਕਣ ਆਏ। ਬਲਵੀਰ ਫੇਰ ਸ਼ਿੰਦੋ ਕੋਲ ਗਿਆ ਤੇ ਰਿਸ਼ਤੇ ਬਾਰੇ ਕਹਿਣ ਲੱਗਾ, ਸ਼ਿੰਦੋ ਕੀ ਬਣਿਆ ਫਿਰ ਰਿਸ਼ਤੇ ਦਾ? ਸ਼ਿੰਦੋ, ਤੈਨੂੰ ਸਾਕਾਂ ਦਾ ਘਾਟਾ, ਇੱਕ ਤਾਂ ਵਿਆਹੀ ਵੀ ਸੀ, ਉਹਦਾ ਘਰ ਵਾਲਾ ਮਰ ਗਿਆ ਸੀ। ਮੈਂ ਸੋਚਿਆ ਤੈਨੂੰ ਨਹੀਂ ਕਰਵਾਉਂਦੀ ਉਹਦਾ ਰਿਸ਼ਤਾ, ਤੇਰਾ ਸਾਕ ਤਾਂ ਮੈਂ ਕੁਵਾਰੀ ਕੁੜੀ ਨਾਲ ਕਰਵਾਉਂਗੀ। ਇੱਕ ਹੈਗੀ ਆ ਮੇਰੀ ਭਤੀਜੀ, ਮੈਂ ਤਾਂ ਤੇਰਾ ਸਾਕ ਉਹਨੂੰ ਕਰਵਾ ਕੇ ਖੁਸ਼ ਹਾਂ। ਬਲਵੀਰ, ਪਰ ਤੇਰੀ ਭਤੀਜੀ ਦੀ ਤਾਂ ਉਮਰ ਛੋਟੀ ਹੋਊ ਮੇਰੇ ਤੋਂ।
ਸ਼ਿੰਦੋ, ਇੱਥੇ ਹੀ ਪੰਗਾ ਅੜਦਾ, ਪਰ ਮੇਰੀ ਵੀ ਜਿੱਦ ਆ, ਤੇਰਾ ਸਾਕ ਤਾਂ ਭਤੀਜੀ ਨਾਲ ਹੀ ਕਰਵਾਉਂ। ਪਰ ਬਲਵੀਰ ਵੇਖ, ਮੇਰੀ ਗੱਲ ਧਿਆਨ ਨਾਲ ਸੁਣ, ਗੁੱਸਾ ਤਾਂ ਕਰੀ ਨਾ। ਤੁਹਾਡੇ ਘਰ 'ਚ ਚੌਧਰ ਨਸੀਬ ਦੀ ਆ, ਪਰ ਬਗਾਨੀ ਧੀ ਨੇ ਬਰਦਾਸ਼ਤ ਨਹੀਂ ਕਰਨਾ। ਜੇ ਤੂੰ ਮੇਰੀ ਗੱਲ ਮੰਨੇ, ਤੂੰ ਆਪਦੇ ਹਿੱਸੇ ਆਉਂਦੀ ਜ਼ਮੀਨ ਲੈ ਕੇ ਅੱਡ ਹੋ ਜਾ, ਫੇਰ ਤੇਰਾ ਮੇਰਾ ਵਾਅਦਾ ਸਾਕ ਕਰਵਾਉਣ ਦਾ। ਨਾਲੇ ਬਹਾਨੇ ਨਾਲ ਮੇਰਾ ਆਉਣ ਜਾਣ ਬਣਿਆ ਰਹੂਗਾ। ਬਲਵੀਰ, ਨਾ ਸ਼ਿੰਦੋ, ਮੈਂ ਐ ਨਹੀਂ ਕਰਦਾ। ਨਸੀਬ ਭਾਬੀ ਨੇ ਸਾਡੇ ਲਈ ਬਹੁਤ ਕੁਝ ਕੀਤਾ, ਬਸ ਉਹਦੀ ਸਹਿਮਤੀ ਮੈਂ ਆਪੇ ਲੈ ਲੂੰ। ਤੂੰ ਸਾਡੇ ਘਰ ਗੱਲ ਕਰ। ਸ਼ਿੰਦੋ, ਤੈਨੂੰ ਕੀ ਲੱਗਦਾ ਨਸੀਬ ਤੇਰੇ ਵਿਆਹ ਨੂੰ ਮੰਨ ਜੂ? ਭੁਲੇਖਾ ਛੱਡ ਦੇ, ਉਹਨੇ ਨਹੀਂ ਮੰਨਣਾ। ਕਮਲਿਆ, ਅਗਲੀ ਸ਼ਰੀਕਣੀ ਆ, ਉਹਨੂੰ ਕੀ ਮਾੜਾ, ਤਿੰਨਾਂ ਦੀ ਵੰਡ ਉਹਦੇ ਮੁੰਡੇ ਹਿੱਸੇ ਆਉਂਦੀ ਆ। ਛੱਡ ਖਹਿੜਾ, ਤੇਰੇ ਕਰਮਾਂ 'ਚ ਰਾਤਾਂ ਵਾਲਾ ਸੁੱਖ ਹੈ ਨਹੀਂ। ਬਲਵੀਰ, ਫਿਰ ਹੁਣ ਤੂੰ ਬਾਹਲੀਆਂ ਬੁਝਾਰਤਾਂ ਨਾ ਪਾ, ਛੇਤੀ ਦੱਸ ਕੀ ਕਰਾਂ ਮੈਂ? ਸ਼ਿੰਦੋ, ਨਾਲੇ ਤਾਂ ਜ਼ਮੀਨ 'ਚੋਂ ਹਿੱਸਾ ਵੰਡਾ ਲਾ ਤੇ ਘਰ ਵਿੱਚੋਂ ਵੀ ਆਪਦਾ ਹਿੱਸਾ ਅੱਡ ਕਰਵਾ ਲਾ। ਫਿਰ ਤੇਰੇ ਵਿਹੜੇ ਵਿੱਚ ਛਮ-ਛਮ ਕਰਦੀ ਜਦੋਂ ਮੇਰੀ ਅੱਲ੍ਹੜ ਜਿਹੀ ਭਤੀਜੀ ਚਰਨੋਂ ਫਿਰਿਆ ਕਰੂ ਤਾਂ ਤੂੰ ਹੋਰ ਜਵਾਨ ਲੱਗ ਕੇ ਪਵੇਂਗਾ। ਬਲਵੀਰ ਹੋਰ ਖੁਸ਼ ਹੋ ਗਿਆ। ਬਲਵੀਰ ਦੇ ਮਨ ਵਿੱਚ ਵਿਆਹ ਵਾਲੀ ਗੱਲ ਘਰ ਕਰ ਗਈ ਸੀ। ਬਿਨਾਂ ਕੁਝ ਸੋਚੇ ਸਮਝੇ ਹੀ ਉਹ ਆਪ ਮੁਹਾਰੇ ਸ਼ਿੰਦੋ ਦੀ ਭਤੀਜੀ ਚਰਨੋਂ ਦੇ ਸੁਪਨਿਆਂ ਵਿੱਚ ਦਿਨ ਰਾਤ ਗੁਲਤਾਨ ਹੋਇਆ ਰਹਿੰਦਾ। ਬਦਲਦੇ ਤੇਵਰ ਵੇਖ ਨਸੀਬ ਪਰੇਸ਼ਾਨ ਸੀ ਤੇ ਇੱਕ ਦਿਨ ਜਦੋਂ ਬਲਵੀਰ ਤਿਆਰ ਹੋ ਕੇ ਘਰੋਂ ਬਾਹਰ ਜਾਣ ਲੱਗਿਆ ਤਾਂ ਨਸੀਬ ਬੋਲੀ, ਬਾਈ ਅੱਜ ਤੂੰ ਖੇਤ ਨਹੀਂ ਜਾਣਾ? ਬਲਵੀਰ, ਨਾ ਖੇਤ ਜਾਣ ਦਾ ਮੈਂ ਠੇਕਾ ਲਿਆਗਾ? ਹੈ ਤਾਂ ਹੈ ਦੋ ਜਣੇ, ਕਰ ਲੈਣਗੇ ਆਪੇ ਕੰਮ। ਖੇਤ ਜਾਣ ਨੂੰ ਕਿਹੜਾ ਵੀਹ ਕਿੱਲੇ ਕੱਸੀ ਤੇ ਲੱਗਦੇ ਆ ਜਿਹੜਾ ਦਿਨ ਰਾਤ ਖੇਤ ਰਹਾਂ। ਨਸੀਬ, ਬਾਈ ਤੈਨੂੰ ਹੁੰਦਾ ਕੀ ਜਾਂਦਾ, ਦਿਨੋਂ ਦਿਨ ਤੇਰਾ ਰਵੱਈਆ ਬਦਲੀ ਜਾਂਦਾ। ਬਲਵੀਰ, ਮੈਂ ਤਾਂ ਪਹਿਲਾਂ ਵਾਲਾ ਹੀ ਆ, ਪਰ ਤੁਸੀਂ ਨਹੀਂ ਮੈਨੂੰ ਬੋਲਦੇ ਕੁਛ। ਨਾਲੇ ਭਾਬੀ ਇੱਕ ਗੱਲ ਹੋਰ ਆ, ਮੈਨੂੰ ਤਾਂ ਸ਼ਿੰਦੀ ਸ਼ਾਕ ਕਰਵਾਉਂਦੀ ਆ, ਮੈਂ ਵਿਆਹ ਕਰਵਾਉਣਾ। ਤੂੰ ਤਾਂ ਭਾਬੀ ਕਦੇ ਹਾਮੀ ਨਹੀਂ ਭਰੀ ਵਿਆਹ ਨੂੰ, ਬੱਗੇ ਨੂੰ ਤਾਂ ਸਾਕ ਕਰਾਤਾ। ਨਸੀਬ ਨੂੰ ਧਰਤੀ ਵੇਲ ਨਹੀਂ ਸੀ ਦੇ ਰਹੀ। ਬਾਈ ਇਹ ਤੂੰ ਕੀ ਕਹਿ ਰਿਹਾ? ਬਲਵੀਰ, ਸਹੀ ਕਹਿਣਾ ਮੈਂ ਤਾਂ, ਪਰ ਤੁਸੀਂ ਨਹੀਂ ਸਮਝਦੇ ਮੈਨੂੰ। ਮੈਂ ਤਾਂ ਅਣਜਾਣ ਮੱਤ 'ਚ ਰਿਹਾ, ਪਰ ਹੁਣ ਮੈਂ ਫੈਸਲਾ ਕੀਤਾ ਵਿਆਹ ਕਰਵਾਉਣ ਦਾ। ਬਲਵੀਰ ਦੀ ਗੱਲ ਨੇ ਨਸੀਬ ਨੂੰ ਸੁੰਨ ਕਰ ਦਿੱਤਾ ਸੀ। ਬਦਲਦੀ ਰੁੱਤ, ਠੰਡ ਤੋਂ ਨਿਜਾਤ ਮਿਲ ਮਿੱਠਾ ਮਿੱਠਾ ਧੁੱਪ ਦਾ ਸੇਕ ਪਿੰਡਿਆਂ ਨੂੰ ਅਲੋਸ ਰਿਹਾ ਸੀ। ਹਰ ਜੀਵ ਚਹਿਕ ਰਿਹਾ ਸੀ। ਉਸੇ ਤਰ੍ਹਾਂ ਬਲਵੀਰ ਆਪਣੀ ਜਿੱਦ ਨੂੰ ਪੁਗਾਉਣ ਲਈ ਹਰ ਕੋਸ਼ਿਸ਼ ਕਰ ਰਿਹਾ ਸੀ। ਸ਼ਿੰਦੋ ਹਰ ਰੋਜ਼ ਹੀ ਬਲਵੀਰ ਨੂੰ ਆਪਣੇ ਘਰ ਬੁਲਾ ਖੁਸ਼ ਕਰਦੀ। ਬਲਵੀਰ ਨੇ ਸੰਤੋਖ ਤੇ ਨੈਬੇ ਨੂੰ ਸਿੱਧਾ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰਾ ਸਾਕ ਨਹੀਂ ਕਰਵਾਉਂਦੇ ਤਾਂ ਮੇਰਾ ਬਣਦਾ ਹਿੱਸਾ ਮੈਨੂੰ ਦਿਓ, ਮੈਂ ਆਪੇ ਰਿਸ਼ਤਾ ਕਰਵਾ ਲਵਾਂਗਾ।
ਸੰਤੋਖ, ਨੈਬੇ ਤੇ ਨਸੀਬ ਨੂੰ ਪਤਾ ਸੀ ਕਿ ਹੁਣ ਬਲਵੀਰ ਆਪਣੀ ਜਿੱਦ ਪੁਗਾ ਕੇ ਰਹੂਗਾ। ਬਥੇਰਾ ਸਮਝਾਇਆ, ਪਰ ਬਲਵੀਰ ਨੇ ਕਿਸੇ ਦੀ ਇੱਕ ਨਹੀਂ ਮੰਨੀ। ਬਲਵੀਰ ਨੂੰ ਇੱਕ ਬੈਠਕ ਤੇ ਇੱਕ ਕਿੱਲਾ ਦੇ ਅੱਡ ਕਰ ਦਿੱਤਾ। ਪੰਮੀ ਨਸੀਬ ਨੇ ਕਿਹਾ ਕਿ ਕੋਈ ਗੱਲ ਨਹੀਂ, ਬਲਵੀਰ ਨੂੰ ਅੱਡ ਨਾ ਕਰੋ, ਪਰ ਨੈਬੇ ਤੇ ਸੰਤੋਖ ਨੇ ਕਿਹਾ ਜੇ ਇਹਨੂੰ ਅੱਡ ਨਾ ਕੀਤਾ ਤਾਂ ਲੋਕ ਆਪਾਂ ਨੂੰ ਲਾਹਨਤਾਂ ਪਾਉਣਗੇ ਵੀ ਬੁੜੇ ਦਾ ਸਾਕ ਘਰਦਿਆਂ ਦੀ ਮਰਜ਼ੀ ਨਾਲ ਹੋਇਆ। ਚਰਨਾ ਡੂੰਘੀ ਚਿੰਤਾ ਵਿੱਚ ਸੀ ਕਿ ਹੁਣ ਜੀਤ ਤੇ ਸ਼ਿੰਦੋ ਖੌਰੇ ਕੀ ਪੁੰਤ ਬਣਾ ਰਹੇ ਆ। ਚਰਨੇ ਦਾ ਗੁਰੂ ਬਾਬਾ ਸੁਖਦੇਵ ਵਧੇਰੇ ਸੂਝਵਾਨ ਸੀ ਤੇ ਜਦੋਂ ਚਰਨੇ ਕੋਲੋਂ ਬਾਬੇ ਨੇ ਚਿੰਤਾ ਦਾ ਕਾਰਨ ਪੁੱਛਿਆ ਤਾਂ ਸਾਰੀ ਕਹਾਣੀ ਬਾਬੇ ਨੂੰ ਦੱਸੀ ਕਿ ਕਿਵੇਂ ਸ਼ਿੰਦੋ ਭਾਬੀ ਲਾਲਚ ਫਸ ਬਲਵੀਰ ਦਾ ਵਿਆਹ ਆਪਦੀ ਭਤੀਜੀ ਨਾਲ ਕਰਨ ਨੂੰ ਫਿਰਦੇ ਆ। ਸੁਖਦੇਵ ਬਾਬਾ, ਲੈ ਇਹ ਤਾਂ ਬਹੁਤ ਆਸਾਨ ਆ। ਸਭ ਤੋਂ ਪਹਿਲਾਂ ਬਲਵੀਰ ਦਾ ਵਹਿਮ ਕੱਢਣਾ ਪੈਣਾ, ਜਿਵੇਂ ਕਿਵੇਂ ਕਰਕੇ ਜੀਤ ਤੇ ਸ਼ਿੰਦੋ ਨੂੰ ਇਕੱਠੇ ਕਰਕੇ ਦੋਹਾਂ ਦੀ ਵਾਰਤਾਲਾਪ ਬਲਵੀਰ ਨੂੰ ਸੁਣਾ। ਚਰਨਾ, ਨਹੀਂ ਬਾਬਾ ਜੀ, ਸ਼ਿੰਦੋ ਭਾਬੀ ਬਹੁਤ ਤੇਜ਼ ਆ, ਮੈਨੂੰ ਤਾਂ ਉਸ ਗਰੀਬ ਪਰਿਵਾਰ ਦੀ ਫਿਕਰ ਆ। ਨਸੀਬ ਨੇ ਮਸਾਂ ਘਰ ਬੰਨਿਆ, ਇਹ ਖੇਰੂ ਖੇਰੂ ਕਰਵਾਊ। ਬਲਵੀਰ ਨੇ ਚਾਰ ਪੰਜ ਆਪਣੇ ਯਾਰ ਬੇਲੀ ਇਕੱਠੇ ਕੀਤੇ, ਘਰ ਵਿੱਚ ਰੌਣਕ ਲਾਈ। ਨਸੀਬ ਦੀ ਕੋਈ ਵਾਹ ਨਾ ਚੱਲੀ, ਆਪਣੇ ਮਨ ਵਿੱਚ ਹੀ ਕੁਲਝਦੀ ਰਹੀ। ਸੰਤੋਖ ਤੇ ਨੈਬੇ ਨੇ ਵੀ ਬਹੁਤ ਸਮਝਾਇਆ, ਪਰ ਬੁਰਾਈ ਬਲਵੀਰ ਦੇ ਸਿਰ ਚੜ੍ਹੀ ਹੋਈ ਸੀ। ਬਲਵੀਰ ਬਹੁਤ ਖੁਸ਼ ਸੀ। ਸ਼ਾਮ ਹੋਣ ਤੋਂ ਪਹਿਲਾਂ ਉਹ ਆੜ੍ਹਤੀਏ ਕੋਲ ਗਿਆ ਤੇ ਲੋਹੜੀ ਦੇ ਪੈਸੇ ਲੈ ਆਇਆ। ਸ਼ਿੰਦੋ ਖੁਸ਼ ਸੀ ਤੇ ਬਲਵੀਰ ਕੇ ਘਰ ਗੇੜਾ ਹੀ ਰੱਖਦੀ। ਬਲਵੀਰ ਮੰਡੀ ਗਿਆ ਹੋਇਆ ਸੀ। ਉਹਦੇ ਇੰਤਜ਼ਾਰ 'ਚ ਸ਼ਿੰਦੋ ਮੰਜੇ ਤੇ ਬੈਠੀ ਸੀ। ਬੈਠੀ ਸ਼ਿੰਦੋ ਨੂੰ ਵੇਖ ਬਲਵੀਰ ਨੂੰ ਚਾਅ ਚੜ੍ਹ ਗਿਆ, ਪਰ ਸ਼ਿੰਦੋ ਦਾ ਉਤਰਿਆ ਚਿਹਰਾ ਵੇਖ ਪੁੱਛਣ ਲੱਗਿਆ, ਕੀ ਗੱਲ, ਐ ਮੂੰਹ ਕੀਤਾ? ਸ਼ਿੰਦੋ, ਕੀ ਦੱਸਾਂ, ਗੱਲ ਹੀ ਐਵੇਂ ਦੀ ਆ। ਬਲਵੀਰ, ਹੋਇਆ ਕੀ? ਪੰਜ ਛੇ ਦਿਨ ਰਹਿ ਗਏ ਵਿਆਹ ਨੂੰ, ਤੂੰ ਤਿਆਰੀ ਕਰ। ਸ਼ਿੰਦੋ, ਬਲਵੀਰ ਇੱਕ ਗੱਲ ਦੱਸਾਂ, ਮੇਰਾ ਭਾਈ ਕਹਿੰਦਾ ਮੁੰਡੇ ਦੀ ਉਮਰ ਵੱਡੀ ਆ, ਮੈਂ ਨਹੀਂ ਕਰਦਾ ਰਿਸ਼ਤਾ। ਮੈਂ ਬਥੇਰਾ ਕਿਹਾ, ਪਰ ਉਹ ਕਹਿੰਦੇ ਕੁੜੀ ਸਾਡੀ ਉਹਦੇ ਤੋਂ ਪਹਿਲਾਂ ਰੰਡੀ ਹੋ ਜੂ। ਬਲਵੀਰ, ਹੁਣ ਫਿਰ ਸ਼ਿੰਦੋ ਕੀ ਕਰੀਏ? ਮੇਰੀ ਤਾਂ ਬੇਇੱਜ਼ਤੀ ਹੋ ਜੂ ਪਿੰਡ 'ਚ ਜੇ ਨਾ ਵਿਆਹ ਹੋਇਆ, ਹੁਣ ਕਰ ਕੋਈ ਹੀਲਾ। ਸ਼ਿੰਦੋ, ਇੱਕ ਗੱਲ ਤਾਂ ਹੈ, ਜੇ ਤੂੰ ਆਪਦੀ ਜ਼ਮੀਨ ਤੇ ਘਰ ਚਰਨੋਂ ਦੇ ਨਾਂ ਵਿਆਹ ਤੋਂ ਪਹਿਲਾਂ ਕਰਵਾ ਦੇਵੇਂ, ਫੇਰ ਤੇਰਾ ਘਰ ਬਸ ਜੂ। ਸ਼ਿੰਦੋ ਦੀ ਗੱਲ ਸੁਣ ਬਲਵੀਰ ਹਫਲੇ ਪੈ ਗਿਆ। ਸ਼ਿੰਦੋ ਨੇ ਬਲਵੀਰ ਨੂੰ ਵੇਖ ਫਿਰ ਕਹਿਣਾ ਸ਼ੁਰੂ ਕੀਤਾ, ਮੈਂ ਜਵਾਬ ਦੇ ਦਿੰਨੀ ਆ, ਆਪਾਂ ਕੀ ਲੈਣਾ ਕਿੱਲਾ ਉਹਦੇ ਨਾਂ ਕਰਵਾ ਕੇ, ਤੈਨੂੰ ਸਾਕ ਮੈਂ ਹੋਰ ਕਿਤੋਂ ਕਰਵਾ ਦੂੰ। ਬਲਵੀਰ ਦੀ ਗੱਲ ਚੇਤੇ ਆਈ ਕਿ ਮੈਂ ਤਾਂ ਸਾਰੇ ਪਿੰਡ 'ਚ ਰੌਲਾ ਪਾਇਆ ਕਿ ਸ਼ਿੰਦੋ ਦੀ ਭਤੀਜੀ ਦਾ ਸਾਕ ਮੈਨੂੰ ਹੋ ਰਿਹਾ, ਜੇ ਹੁਣ ਇਹ ਵਿਆਹ ਨਾ ਹੋਇਆ ਤਾਂ ਸਾਰੇ ਹੀ ਮੇਰੇ ਤੇ ਹੱਸਣਗੇ।
ਸ਼ਿੰਦੋ ਮੰਜੇ ਤੋਂ ਉੱਠਣ ਲੱਗੀ ਤਾਂ ਬਲਵੀਰ ਨੇ ਕਿਹਾ ਕਿ ਮੈਂ ਸੋਚਦਾ ਕੁਝ। ਸ਼ਿੰਦੋ ਮੁਸਕੜੀਆਂ ਹੱਸੀ ਤੇ ਬਾਹਰ ਆਉਂਦਿਆਂ ਹੀ ਜੀਤ ਦੇ ਸੀਰੀ ਨੇ ਸੁਨੇਹਾ ਲਾਇਆ ਕਿ ਬਾਈ ਤੈਨੂੰ ਬਾਹਰਲੇ ਘਰੇ ਉਡੀਕ ਰਿਹਾ। ਸ਼ਿੰਦੋ ਬਾਹਰਲੇ ਘਰੇ ਗਈ ਤਾਂ ਵੇਖਿਆ ਜੀਤ ਸਰਾਲ ਵਾਂਗ ਮੰਜੇ ਤੇ ਲੇਟਿਆ ਪਿਆ ਸੀ। ਸ਼ਿੰਦੋ ਨੂੰ ਵੇਖ ਬੋਲਿਆ, ਲੱਗਦਾ ਬਲਵੀਰ ਦਾ ਮੁਕਲਾਵਾ ਲਿਆ ਕੇ ਸਾਹ ਲਵੇਂਗੀ। ਸ਼ਿੰਦੋ, ਜਾ ਵੇ ਬਾਲੀਆ, ਮਸ਼ਕਰੀਆਂ ਨਾ ਕਰਿਆ ਕਰ, ਇਹ ਵੀ ਤੇਰਾ ਹੀ ਸਿਆਪਾ ਸੇੜਿਆ ਹੋਇਆ, ਹੁਣ ਪਤਾ ਨਹੀਂ ਕੀ ਸੁਰ ਜਵਾਬ ਦਊ ਇਹ ਬੰਦਾ। ਜੀਤ, ਉਹ ਗੱਲ ਆ ਇੱਕ, ਤੂੰ ਸੱਚੀ ਤਾਂ ਨਹੀਂ ਕਿਤੇ ਇਹਦਾ ਰਿਸ਼ਤਾ ਕਰਵਾ ਰਹੀ? ਸ਼ਿੰਦੋ, ਲੈ ਬੁੱਢੇ ਖੁਣ ਨੂੰ ਕੌਣ ਮੁਕਲਾਵਾ ਦਊ, ਸਿਵਿਆਂ 'ਚ ਤਾਂ ਲੱਤਾਂ ਉਹਦੀਆਂ। ਤੂੰ ਹੀ ਨਾ ਮੇਰਾ ਮੂਡ ਖਰਾਬ ਕਰ, ਅੱਜ ਤਾਂ ਥੱਕੀ ਪਈ ਆਂ। ਜੀਤ, ਤੇਰਾ ਥਕੇਵਾਂ ਤਾਂ ਮੈਂ ਲਾਹ ਦਿੰਨਾ ਜੇ ਹੁਕਮ ਕਰੇ ਤਾਂ। ਸ਼ਿੰਦੋ, ਬਸ ਕਰ, ਸਾਰਾ ਦਿਨ ਤੀਵੀਆਂ ਦੀ ਝਾਕ ਰੱਖਣਾ ਛੱਡ ਦੇ, ਚੱਲ ਹੁਣ ਮੈਂ ਚੱਲੀ ਆਂ। ਜੀਤ, ਬਲਵੀਰ ਕੀ ਕਹਿੰਦਾ ਕਿੱਲਾ ਨੌ ਕਰਵਾਉਣ ਨੂੰ? ਸ਼ਿੰਦੋ, ਹਜੇ ਤਾਂ ਕੁਝ ਨਹੀਂ ਬੋਲਿਆ, ਪਰ ਜਿਹੜੇ ਹਿਸਾਬ ਨਾਲ ਉਹਨੂੰ ਘਰਵਾਲੀ ਦਾ ਲਾਲਚ ਦਿੱਤਾ, ਉਹ ਮੇਰੀ ਗੱਲ ਜ਼ਰੂਰ ਮੰਨੂ। ਜੀਤ, ਚੱਲ ਕਵੇਲਾ ਹੋਈ ਜਾਂਦਾ, ਹੁਣ ਤੂੰ ਘਰੇ ਜਾ, ਵਾੜੇ 'ਚ ਮਿਲਦੇ ਆਂ ਫਿਰ। ਸ਼ਿੰਦੋ ਘਰੇ ਗਈ ਤਾਂ ਵੇਖਿਆ ਸਾਧੂ ਘਰੇ ਹੀ ਬੈਠਾ ਸੀ। ਸਾਧੂ, ਜੇ ਮੈਂ ਤੈਨੂੰ ਕੁਝ ਕਹਿੰਦਾ ਨਹੀਂ ਤਾਂ ਤੂੰ ਕੋਲੇ ਹੀ ਕੱਚਦੀ ਰਹਿਣਾ। ਸ਼ਿੰਦੋ, ਹੁਣ ਤੇਰੇ ਦੱਸ ਕੀ ਬਿੱਲਾ ਉੱਠ ਖੜਿਆ, ਰੋਟੀ ਬਣੀ ਪਈ ਆ, ਚੁੱਪ ਕਰਕੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।